ਜੇਬ ਕਤਰਾ ਥੋੜੀ ਹੈ, ਅਸੀਂ ਕੋਈ ਜੇਬ ਕਤਰੇ ਥੋੜੀ ਹੈ। ਤੁਸੀਂ ਸਾਡੇ ਨਾਲ ਬੰਦਿਆਂ ਵਾਂਗੂ ਗੱਲ ਕਰੋ, ਕੋਈ ਗੱਲ ਤਾਂ ਆਰਾਮ ਨਾਲ ਕਰ ਸਕਦੇ ਹੋ।
ਹੂੰ
ਇੰਨੇ ਚਿਰ ਦੇ ਤੁਸੀਂ ਆਂਦੇ ਜੀ ਅਸੀਂ ਤੁਹਾਨੂੰ ਡਿਟੇਨ ਨਹੀਂ ਕੀਤਾ ਸੀ, ਤੇ ਮੈਂ ਕਿਹਾ ਫਿਰ ਸਾਡਾ ਅਸੀਂ ਜਦੋਂ ਕੋਈ ਪਾਣੀ ਲੈਣ ਲਈ ਉੱਠਦੇ ਆ, ਕੁਝ ਵੀ ਚੀਜ਼ ਲੈਣ ਲਈ ਉੱਠਦੇ, ਤੁਸੀਂ ਸਾਨੂੰ ਬਾਹਰ ਨਹੀਂ ਜਾਣ ਦਿੰਦੇ।
ਹੂੰ ਹੂੰ
ਇਹਦਾ ਮਤਲਬ ਕੀ ਹੋਊਗਾ? ਇਹਦਾ ਮਤਲਬ ਡਿਟੇਨ ਨਹੀਂ ਹੋਊਗਾ? ਤੁਸੀਂ ਸਾਨੂੰ ਬਾਹਰ ਨਹੀਂ ਆਉਣ ਦਿੱਤਾ ਉੱਥੋਂ, ਇਹਨੂੰ ਕੀ ਕਹੋਗੇ ਤੁਸੀਂ?
ਹੂੰ ਹੂੰ ਹੂੰ
ਇਹ ਡਿਟੇਨ ਨਹੀਂਗਾ?
ਹੂੰ
ਇਹਨੂੰ ਡਿਟੇਨ ਹੀ ਕਵਾਂਗੇ।
ਹੂੰ
ਹੁਣ ਤੁਸੀਂ ਕਹਿ ਰਹੇ ਹੋ ਨਹੀਂ ਜੀ ਤੁਸੀਂ ਤਾਂ ਜਾਓ ਸਾਰੇ, ਇਹਨਾਂ ਨੂੰ ਅਸੀਂ ਫੇਰ ਵੀ ਰੋਕਾਂਗੇ। ਮੈਂ ਕਿਹਾ ਤੇ ਇਹਨਾਂ ਨੇ ਉਹ ਵੱਖਰਾ ਕੰਮ ਕੀ ਕੀਤਾ? ਅਸੀਂ ਸਾਰੇ ਇਕੱਠੇ ਆਏ ਆ, ਆ ਕੇ ਪਾਣੀ ਦੀ ਲੜਾਈ ਲੜ ਰਹੇ ਆ।
ਹੂੰ
ਅਸੀਂ ਕੋਈ ਚੋਰ ਹੈ? ਅਸੀਂ ਕੋਈ ਜੇਬ ਕੱਟ ਕੇ ਆਏ ਆ?
ਹੂੰ ਤਾਂ ਇਹ ਵੀ ਅਸੀਂ ਤਸਵੀਰ ਦਿਖਾ ਰਹੇ ਹਾਂ ਕਿ ਇਹਨਾਂ ਦੇ
ਸੋ ਕੌਣ ਹੈ? ਕੌਣ ਹੋਇਆ? ਕਿਹੜਾ ਹੈ? ਓ ਮਾਈ ਗॉड, ਕਿੱਥੇ ਆ?
ਅਸੀਂ ਮੁੱਦਾ ਡਿਵਰਟ ਨਹੀਂ ਕਰਾਂਗੇ, ਪਰ ਅਸੀਂ ਉਸੇ ਗੱਲ ਤੇ ਰਵਾਂਗੇ। ਇਹ ਤਾਂ ਕੋਈ ਇੱਥੋਂ ਦੇ ਹਵਾਲਾਤੀ ਸੀਗਾ ਬਈ।
ਜੀ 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 ਮਤਲਬ ਹੁਣ ਜੇ ਤੁਹਾਨੂੰ
ਇਹ ਤੁਹਾਨੂੰ ਬੜਾ ਡਿਟੇਨ ਕੀਤਾ ਹੋਇਆ ਤੇ ਹਵਾਲਾਤੀ ਕਈ ਐਵੇਂ ਭੱਜੀ ਜਾ ਰਹੇ ਹੈ।
ਸਭ ਤੋਂ ਵੱਡੀ ਗੱਲ ਕੀ ਹੈ ਨਾ ਕਿ ਜਦੋਂ ਤੁਸੀਂ ਵਰਦੀ ਤੁਹਾਡੇ ਸਿਰ ਚੜ੍ਹ ਕੇ ਬੋਲਣ ਲੱਗ ਜੇ ਨਾ, ਉਹ ਗਲਤ ਗੱਲ ਹੈ। ਮਤਲਬ ਅਸੀਂ ਸਾਰੇ ਸੀ ਉੱਥੇ ਪੰਜ ਛੇ ਜਣੇ, ਤਾਂ ਬਹੁਤ ਹੀ ਇੱਕ ਰੂਡ ਤਰੀਕੇ ਨਾਲ, ਬਹੁਤ ਹੀ ਇੱਕ ਗਲਤ ਤਰੀਕੇ ਨਾਲ ਪੇਸ਼ ਆਏ ਨੇ ਕਿ ਨਹੀਂ ਜੀ ਅਸੀਂ ਤਾਂ ਐਂ ਕਰਾਂਗੇ। ਉਹ ਮਤਲਬ ਜਾਓ ਕਰ ਲਓ, ਕਹਿ ਲਓ ਕਿਹਨੂੰ ਕਹਿਣਾ, ਉਹ ਕਿਹਨੂੰ ਕਹਿਣਾ ਯਾਰ? ਅਸੀਂ ਇੱਕ ਗੱਲ ਦਾ ਉੱਥੇ ਕਹਿਣ ਆਏ ਆ ਕਿ ਯਾਰ ਇਹ ਅਸੈਂਬਲੀ ਸਾਡੇ ਲਈ ਨਹੀਂ ਗੀ, ਹੋਰ ਅਸੀਂ ਕੀ ਕਰਨਾ ਹੈ? ਡਾਕੂ ਹੈ, ਚੋਰ ਹੈ, ਕੀ ਹੈ ਅਸੀਂ? ਜਾਂ ਲੱਖਾ ਕੀ ਹੈ? ਇਸ ਵਕਤ ਤੋਂ ਉੱਥੇ ਸਾਡੇ ਨਾਲ ਗਿਆ ਸੀ, ਚਾਹੇ ਉਹ ਮੈਂ ਹੋਵਾਂ, ਅੱਜ ਜਸਤੀਰਥ ਜੀ ਹੁਣ ਇੰਜੀਨੀਅਰ ਨੇ, ਕਿਆ ਬਦਤਮੀਜ਼ੀ ਨਾਲ ਬੋਲੇ ਇਹਨਾਂ ਨੂੰ ਉਹ? ਜੇ ਤੁਸੀਂ ਐਸਐਚਓ ਸਟੇਸ਼ਨ ਹੈੱਡ ਆਫੀਸਰ ਹੋ, ਅਸੀਂ ਰਿਸਪੈਕਟ ਦੇ ਕੇ ਖੜੇ ਹੋ ਕੇ ਬੋਲਿਆ ਉਹਨਾਂ ਨੂੰ ਜਾ ਕੇ ਕਿ ਤੁਸੀਂ ਸਾਨੂੰ ਰੋਕ ਰਹੇ ਹੋ ਜਾਂ ਛੱਡ ਰਹੇ ਹੋ? ਜੇ ਰੋਕ ਰਹੇ ਤਾਂ ਦਾ ਅਜੇ ਤੁਹਾਨੂੰ ਤਾਂ ਅਸੀਂ ਰੋਕਿਆ ਨਹੀਂ, ਤੁਸੀਂ ਜਾ ਸਕਦੇ। ਅਸੀਂ ਕਿਹਾ ਭਾਈ ਅਸੀਂ ਲੱਖੇ ਨੂੰ ਨਾਲ ਲੈ ਕੇ ਜਾਵਾਂਗੇ ਤੇ ਜਾਂ ਅਸੀਂ ਨਾਲ ਬੈਠਾਂਗੇ। ਆਂਦੇ ਨਹੀਂ ਅਸੀਂ ਤਾਂ ਉਹਨੂੰ ਰੋਕਿਆ, ਤੁਹਾਨੂੰ ਨਹੀਂ। ਤੇ ਫਿਰ ਮੈਂ ਕਿਹਾ ਜੇ ਸਾਨੂੰ ਨਹੀਂ ਰੋਕਿਆ ਸੀ ਤਾਂ ਤੁਹਾਡੇ ਮੁਲਾਜ਼ਮਾਂ ਨੇ ਸਾਨੂੰ ਬਾਹਰ ਜਾਣ ਤੋਂ ਕਿਉਂ ਰੋਕਿਆ? ਸਾਨੂੰ ਕੁਝ ਵੀ ਪਾਣੀ ਲੈਣ ਤੋਂ, ਰੋਟੀ ਲੈਣ ਤੋਂ ਕਿਉਂ ਰੋਕਿਆ? ਉਹਦਾ ਕੋਈ ਜਵਾਬ ਨਹੀਂ ਸੀ। ਕੋਈ ਜਵਾਬ ਦਿੱਤਾ ਉਹਨਾਂ ਨੇ ਤੁਹਾਨੂੰ? ਉਹਦਾ ਕੋਈ ਜਵਾਬ ਨਹੀਂ ਦਿੱਤਾ।
ਹੂੰ
ਫਿਰ ਮੈਂ ਜਾ ਕੇ ਪੁੱਛਿਆ ਤਾਂ ਕੋਈ ਜਵਾਬ ਨਹੀਂ ਦਿੱਤਾ।
ਹੂੰ
ਹਾਂ, ਜਿੰਨਾ ਕੋ ਮੈਕਸਿਮਮ ਰੌਲਾ ਪਾ ਕੇ ਬੋਲ ਸਕਦੇ ਸੀ ਉਹ ਬੋਲਿਆ।
ਹੂੰ
ਜੋ ਆਪਾਂ ਵੇਹਣੇ ਹੀ ਹੈ ਤੇ ਪੁਲਿਸ ਦਾ ਬਿਹੇਵੀਅਰ ਹੁੰਦਾ, ਉਹ ਵਾਲਾ ਬਿਹੇਵੀਅਰ ਇਹਨਾਂ ਨੇ ਵਿਖਾਇਆ।
ਹੂੰ ਹੂੰ
ਹੁਣ ਕੋਈ ਵੀ ਬੰਦਾ ਆ, ਵਕੀਲ ਸਾਹਿਬ ਨੂੰ ਮੈਂ ਕਿਹਾ ਇਹ ਕਿਹੜੇ ਜੁਰਮ ਚ ਉਹਨੂੰ ਫੜ ਰਿਹਾ, ਦੱਸੋ ਤਾਂ ਸਹੀ ਸਾਨੂੰ।
ਵਕੀਲ ਸਾਹਿਬ, ਮਤਲਬ ਕੀ ਗੱਲਬਾਤ ਹੋਈ ਤੁਹਾਡੀ?
ਦੱਸਣ ਨੂੰ ਵੀ ਰੈਡੀ ਨਹੀਂ ਗੇ, ਦੱਸਣ ਲਈ ਰੈਡੀ ਨਹੀਂ ਕਿ ਕਿਹੜੇ ਜੁਰਮ ਚ ਫੜ ਰਹੇ ਨੇ।
ਜੀ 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 ਜੀ
ਅ ਬਈ ਤੁਹਾਡੇ ਨਾਲ ਬਦਸਲੂਕੀ ਕਿਉਂ ਕੀਤੀ ਐਸਐਚਓ ਨੇ?
I can't understand. ਅਸੀਂ ਕਾਂ ਮਤਲਬ ਮੈਂ ਉਹਨਾਂ ਨੂੰ ਪੁੱਛੀ ਗਿਆ, ਨਾਲ ਸੀਗੇ ਵਕੀਲ ਸਾਹਿਬ, ਇਹਨਾਂ ਨੇ ਵੀ ਮੈਨੂੰ, ਮੈਂ ਤਾਂ ਕਿਤੇ ਮਿਲਿਆ ਹੀ ਨਹੀਂ ਯਾਰ ਜ਼ਿੰਦਗੀ 'ਚ।
ਤੁਹਾਡੀ ਕੋਈ ਪਰਸਨਲ ਰੰਜਿਸ਼ ਹੈ ਉਹਨਾਂ ਨਾਲ? ਫਿਰ ਤੁਹਾਨੂੰ ਬਸ ਜਿਸ ਤਰੀਕੇ ਨਾਲ ਆਵਾਜ਼ਾਂ ਬਾਹਰ ਆ ਰਹੀਆਂ।
ਮੈਂ ਕਿਹਾ ਦੱਸਾਂ ਵੀ ਸਾਰਿਆਂ ਨਾਲ ਇਹਨਾਂ ਨੇ ਮੈਨੂੰ ਫਾਈਨਲੀ ਕਿਹਾ ਕਿ ਤੁਸੀਂ ਆ ਜਾਓ ਬਾਹਰ। ਮੈਂ ਕਿਉਂ ਬਾਹਰ ਆ ਜਾਈਏ ਯਾਰ?
ਸਾਡੀ ਸਰਵਿਸ ਲਈ ਬੈਠੇ ਨੇ ਨਾ, ਅਸੀਂ ਕੀ ਗਲਤ ਕਰ ਰਹੇ ਹਾਂ?
ਹੂੰ
ਤੁਸੀਂ ਐਂ ਬੋਲ ਰਹੇ ਹੋ ਜਿਵੇਂ ਪਤਾ ਨਹੀਂ ਕਿਸੇ ਦਾ ਹੁਕਮ ਹੋਊਗਾ ਉੱਤੋਂ, ਤੇ ਜੇ ਨਹੀਂ ਹੁਕਮ ਫੇਰ ਤਾਂ ਮਤਲਬ ਇਹ ਹੱਦ ਦਰਜੇ ਦੀ ਇਹ ਹੈ ਲੈ ਵੀ ਫੇਰ ਤਾਂ ਮਤਲਬ ਇੱਕ ਅਹੰਕਾਰ ਹੈ।
ਹੂੰ ਹੂੰ ਹੂੰ
ਕਿਹੜੀ ਗੱਲ ਦਾ? I can't understand.
ਹੂੰ
ਤੁਸੀਂ ਐਂ ਗੱਲ ਕਰੋ, ਮੈਂ ਕਿਹਾ ਯਾਰ ਇਹ ਕੋਈ ਬੰਦਿਆਂ ਨਾਲ ਜਿੰਨਾ ਨਾਲ ਗੱਲ ਕਰ ਰਹੇ ਹੋ ਇੰਜੀਨੀਅਰ ਨੇ ਹੋਣਗੇ, ਇੰਜੀਨੀਅਰ ਫਲਾਨਾ ਇਹ ਉਹ ਐਂ ਗੱਲ ਕਰਦੀ ਹੁੰਦੀ ਹੈ ਪੁਲਿਸ।
ਹੂੰ ਹੂੰ
ਹੂੰ ਕਿਹੜੀਆਂ ਧਾਰਾਵਾਂ ਦੇ ਤਹਿਤ ਜਿਹੜੀ ਉਹ ਕਿਹਾ ਜਾ ਰਿਹਾ ਕਿ ਗ੍ਰਿਫਤਾਰੀ ਪਾਈ ਗਈ ਹੈ?
ਹੂੰ ਹੂੰ
ਨਹੀਂ, ਦੇਖੋ, ਪ੍ਰੀਵੈਂਟਿਵ ਮੈਜ਼ਰ ਦੇ ਤਹਿਤ ਹਲੇ ਪਾਈ ਨਹੀਂ ਤੇ ਹਲੇ ਉਹ ਕਹਿੰਦੇ ਸਾਨੂੰ ਕੋਈ ਹੁਕਮ ਨਹੀਂ ਹੈ। ਜਦੋਂ ਤੱਕ ਕੋਈ ਉੱਪਰੋਂ ਹੁਕਮ ਨਹੀਂ ਆਉਂਦਾ, ਉਦੋਂ ਤੱਕ ਅਸੀਂ ਡਿਟੇਨ ਰੱਖਾਂਗੇ, ਨਹੀਂ ਫਿਰ ਇਹ ਆਪਣਾ ਉਹਨਾਂ ਨੂੰ ਪ੍ਰੀਵੈਂਟਿਵ ਮੈਜ਼ਰ ਦੇ ਤਹਿਤ ਇਹਨਾਂ ਦੀ ਅਰੈਸਟ ਪਾਵਾਂਗੇ।
ਵਕੀਲ ਸਾਹਿਬ, ਕਾਨੂੰਨ
ਮਤਲਬ ਲੱਖੇ ਲੱਖੇ ਸਿਧਾਣੇ ਨੂੰ ਰਾਤ ਤੱਕ ਵੀ ਰੱਖਿਆ ਜਾ ਸਕਦਾ ਹੈ? ਪੂਰੀ ਗੱਲਬਾਤ ਤੁਹਾਡੀ ਹੋਈ ਐਸ ਐਸ ਸਾਹਿਬ ਨਾਲ, ਕੀ ਕਾਰਨ ਪੂਰੇ?
ਇਹ ਪ੍ਰੀਵੈਂਟਿਵ ਮੈਜ਼ਰ ਦੇ ਅੰਡਰ ਇਹਨਾਂ ਨੂੰ ਅਰੈਸਟ ਕਰਦੇ ਹਾਂ, ਫਿਰ ਇਹਨਾਂ ਨੂੰ ਰਾਤ ਇੱਥੇ ਰਹਿਣਾ ਪਏਗਾ ਤੇ ਕੱਲ੍ਹ ਸਵੇਰੇ ਫਿਰ।
ਜੀ
ਹੁਣ ਤੁਸੀਂ ਇੱਕ ਗੱਲ ਦੇਖੋ, ਹਾਲ ਤੀਕ ਸਵੇਰ ਨੌ ਦਸ ਵਜੇ ਦਾ ਹੋਇਆ ਨਾ ਇਹ, ਨੌ ਦਸ ਵਜੇ ਦੇ ਪਹਿਲਾਂ ਤਾਂ ਸਾਨੂੰ ਵੀ ਭਾਈ ਰੱਖਿਆ ਨਾਲ, ਉਹਨਾਂ ਦੇ ਜਿੰਨੀ ਤੁਸੀਂ ਜਾ ਸਕਦੇ ਹੋ, ਅਸੀਂ ਕਿਹਾ ਵੀ ਅਸੀਂ ਤਾਂ ਨਹੀਂ ਜਾਵਾਂਗੇ, ਨਹੀਂ ਆਂਦੇ ਅਸੀਂ, ਤੁਸੀਂ ਇੱਥੇ ਰੋਕ ਕਿਵੇਂ ਸਕਦੇ ਹੋ?
ਹੂੰ
ਹੁਣ ਨੌ ਤੋਂ ਦਸ ਘੰਟੇ ਹੋ ਗਏ ਇੱਥੇ ਬੈਠੇ ਨੂੰ ਲੱਖੇ ਨੂੰ,
ਹੂੰ
ਜੀ
ਅਸੀਂ ਵੀ ਬੈਠੇ ਸੀ, ਸਾਨੂੰ ਤਾਂ ਕਹਿਤਾ ਜਾਓ।
ਹੂੰ
ਕੋਈ ਦੱਸਿਆ ਗਿਆ ਹਾਲ ਤੱਕ ਕਿ ਕਿਹੜੇ ਜੁਰਮ ਚ ਭਾਇਆ ਹੋਇਆ, ਕੀ ਕਰ ਰਹੇ ਹੋ ਤੁਸੀਂ, ਕਿਹੜੀ ਸੱਤ ਇਕਵੰਜਾ ਕਰ ਰਹੇ ਹੋ ਜਾਂ ਕੀ ਕਰ ਰਹੇ ਹੋ, ਦੱਸੋ ਤਾਂ ਸਹੀ,
ਹੂੰ ਹੂੰ ਹੂੰ
ਵੀ ਆਰ ਜਾਂ ਐਫ ਆਈ ਆਰ ਕੁਛ ਤਾਂ ਰਿਕਾਰਡ ਤੇ ਹੋਵੇ।
ਕੁਛ ਤਾਂ ਹੋਵੇ। ਔਰ ਸੈਕੰਡ, ਉਹਨੇ ਕੀਤਾ ਕੀ ਹੈ?
ਹੂੰ
ਮੈਂ ਨਾ ਅਸੀਂ ਤਿੰਨ ਬੰਦਿਆਂ ਨੇ, ਚਾਰਾਂ ਬੰਦਿਆਂ ਨੇ, ਅਸੀਂ ਤਾਂ ਜਾ ਕੇ ਵਿਧਾਨ ਸਭਾ ਦੇ ਬਾਹਰ ਬੋਲੇ ਵੀ ਆ, ਕੈਮਰਿਆਂ ਤੇ ਉਹ ਇੰਟਰਵਿਊਜ਼ ਵੀ ਹੈਗੀਆਂ ਨੇ।
ਹੂੰ
ਲੱਖਾ ਤਾਂ ਬਾਹਰ ਖੜਾ ਸੀ,
ਹੂੰ
ਗੇਟ ਤੇ ਸੀਗਾ ਇਹ।
ਗੇਟ ਤੇ ਸੀਗਾ।
ਹੂੰ
ਕਿਹੜੇ ਜੁਰਮ 'ਚ ਫੜ ਰਹੇ ਹੋ ਤੁਸੀਂ, ਕਿਹੜੇ ਜੁਰਮ 'ਚ ਰੋਕਿਆ ਹੋਇਆ ਇੱਥੇ ਉਹਨੂੰ ਵੀ?
ਹੂੰ
ਕੋਈ ਦੱਸੂਗਾ? ਕੋਈ ਨਹੀਂ ਦੱਸ ਰਿਹਾ। ਕਮਾਲ ਆ, ਮਸਲਾ ਇਹ ਧੱਕੇਸ਼ਾਹੀ ਹੈ ਸਿੱਧੀ।
ਤੁਹਾਡੀ ਮਾਨ ਸਾਹਿਬ ਉੱਚ ਅਧਿਕਾਰੀ ਨਾਲ ਕਿਸੇ ਨਾਲ ਗੱਲ ਹੋਈ ਜਾਂ ਇਹਨਾਂ ਨੇ ਕਾਰਵਾਈ ਕਿ ਵੀ ਕਿਉਂ ਰੱਖਿਆ ਜਾ ਰਿਹਾ ਲੱਖੇ ਨੂੰ, ਕਾਰਨ ਰੀਜ਼ਨ ਦੱਸਿਆ ਜਾਵੇ?
ਹੁਣ ਉਹੀ ਤਾਂ ਅਸੀਂ ਪੁੱਛਣ ਗਏ ਸੀ, ਮੇ ਵੀ ਉਸੇ ਗੱਲ ਤੋਂ ਇਹ ਭੱਜਣਾ ਚਾਹੁੰਦੇ ਨੇ।
ਹੂੰ
ਸ਼ਾਇਦ ਉਹੀ ਗੱਲ ਹੈ ਕਿ ਇੱਕ ਗੱਲ ਨੂੰ ਐ ਬਣਾ ਦਿਓ ਕਿ ਰੌਲਾ ਪੈ ਗਿਆ, ਰੌਲਾ ਪੈ ਗਿਆ, ਗੱਲ ਵਿੱਚੇ ਰਹਿ ਜੇ।
ਹੂੰ
ਵਰਨਾ ਜੋ ਉਹਨਾਂ ਦਾ ਬਿਹੇਵੀਅਰ ਸੀ, that's not a natural.
ਹੂੰ
ਇਹ ਨੈਚੁਰਲ ਬਿਹੇਵੀਅਰ ਹੈ ਹੀ ਨਹੀਂਗਾ ਕਿ ਇੱਕ ਬੰਦਾ ਤੁਹਾਨੂੰ ਪੁੱਛਣ ਆਏ ਨੇ ਕਿ ਦੱਸੋ ਕੀ ਇਰਾਦਾ ਹੈ ਤੁਹਾਡਾ, ਅੱਗੇ ਤੁਸੀਂ ਰੱਖ ਰਹੇ ਹੋ ਜਾਂ ਛੱਡ ਰਹੇ ਹੋ। ਤੁਸੀਂ ਕਹਿ ਦਿਓ ਕਿ ਤੁਸੀਂ ਨਹੀਂ ਕਿ ਤੁਸੀਂ ਜਾ ਸਕਦੇ ਹੋ, ਇਹਨਾਂ ਨੂੰ ਅਸੀਂ ਰੋਕਾਂਗੇ, ਇਸ ਦੇ ਤਹਿਤ ਆਰਾਮ ਨਾਲ ਇਹ ਗੱਲ ਬੋਲੀ ਜਾ ਸਕਦੀ ਹੈ। ਇਸ ਗੱਲ ਨੂੰ ਤੁਸੀਂ ਡਿਸਪਿਊਟ ਕ੍ਰੀਏਟ ਕਰ ਰਹੇ ਹੋ ਕਿ ਕੋਈ ਗੱਲ ਕਹਿਤੀ ਇਹਨਾਂ ਨੇ, ਮਤਲਬ ਇਸ ਤਰ੍ਹਾਂ ਦੀ ਬਿਹੇਵੀਅਰ ਨਾਲ ਕੋਈ ਗੱਲ ਹੀ ਨਹੀਂ ਕਰਦਾ।
ਹੂੰ ਹੂੰ ਅੱਛਾ, ਜਿਸ ਤਰੀਕੇ ਨਾਲ ਤੁਸੀਂ ਪ੍ਰੋਗਰਾਮ ਲਿਖਿਆ ਆਇਆ ਪੰਦਰਾਂ ਸਤੰਬਰ ਦਾ ਕਿ ਬੰਨ ਲੱਗਣੇ ਨੇ, ਬੰਨ ਲਾਏ ਜਾਣਗੇ, ਜਿਸ ਤਰੀਕੇ ਨਾਲ ਪਾਣੀ ਗੰਧਲਾ ਕੀਤਾ ਜਾ ਰਿਹਾ, ਸਤਲੁਜ ਦਾ ਦਰਿਆ ਦਾ ਪਾਣੀ ਖਰਾਬ ਕੀਤਾ ਜਾ ਰਿਹਾ, ਉਸ ਦੇ ਮੱਦੇਨਜ਼ਰ ਤਾਂ ਨਹੀਂ ਲੱਖੇ ਨੂੰ ਲੰਬਾ ਰੱਖਣ ਦੀ ਕੋਸ਼ਿਸ਼ ਕਿ
ਤੇ ਹੋਰ ਕੀ ਹੋ ਰਿਹਾ?
ਇਸ ਤੋਂ ਪਹਿਲਾਂ ਆ ਬਿਹੇਵੀਅਰ ਨਹੀਂ ਸੀ।
ਹੂੰ
ਅਸੀਂ ਬੈਠੇ ਹੋਏ ਆ ਉੱਥੇ, ਗੱਲਾਂ ਵੀ ਕਰ ਰਹੇ ਆ, ਸਡਨਲੀ ਕੋਈ ਆਰਡਰ ਆਇਆ ਉੱਤੋਂ ਸੈਸ਼ਨ ਖਤਮ ਹੋਣ ਤੋਂ ਬਾਅਦ, ਔਰ ਉਸ ਤੋਂ ਬਾਅਦ ਇਹ ਬਿਹੇਵੀਅਰ ਸ਼ੁਰੂ ਹੋਇਆ।
ਹੂੰ ਹੂੰ
ਇਹਦੇ ਪਿੱਛੇ ਕੀ ਰੀਜ਼ਨ ਹੈ?
ਹੂੰ
ਬਿਨਾਂ ਰੀਜ਼ਨ ਤੋਂ ਤਾਂ ਨਹੀਂ ਹੋ ਰਿਹਾ ਇਹ। ਇਹ ਕੋਈ ਤਾਂ ਆਰਡਰ ਆਇਆ ਉੱਤੋਂ।
ਸੀਐਮ ਹਾਊਸ ਚੋਂ ਆਇਆ।
ਇਹ ਤਾਂ ਮੈਂ ਕੀ ਕਹਿ ਸਕਦਾ ਕਿੱਥੋਂ ਆਇਆ, ਮੈਨੂੰ ਪਤਾ ਹੋਵੇ ਤਾਂ ਮੈਂ ਨਾਂ ਲਵਾਂ, ਲੇਕਿਨ ਆਰਡਰ ਤਾਂ ਆਇਆ ਕਿਤੋਂ।
ਹੂੰ ਹੂੰ
ਅਦਰਵਾਈਜ਼ ਇਹ ਸਾਰਾ ਬਿਹੇਵੀਅਰ ਕਿਵੇਂ ਚੇਂਜ ਹੋ ਗਿਆ?
ਹੂੰ
ਵਕੀਲ ਸਾਹਿਬ, ਇਹ ਸਾਰੇ ਦੇ ਵਿੱਚ ਕਿੰਨਾ ਸਮਾਂ ਜਿਹੜਾ ਪੁਲਿਸ ਇਸ ਤਰ੍ਹਾਂ ਰੱਖ ਸਕਦੀ ਹੈ ਬਿਨਾਂ ਕੁਝ ਦੱਸਿਆ ਕਾਨੂੰਨ ਦੇ ਤਹਿਤ?
ਦੇਖੋ, ਜਿਹੜੇ ਕਾਨੂੰਨ ਹੈ, ਚੌਵੀ ਘੰਟੇ ਡਿਟੇਨ ਕਰ ਸਕਦੀ ਹੈ ਵਿਦਆਊਟ ਐਨੀ ਰੀਜ਼ਨ। ਚੌਵੀ ਘੰਟੇ, ਹਾਂਜੀ, ਚੌਵੀ ਘੰਟੇ ਦੀ ਇਹਨਾਂ ਕੋਲ ਪਾਵਰ ਹੈਗੀ।
ਬਿਨਾਂ ਮੈਡੀਕਲ ਕਰਵਾਏ ਵੀ? ਹੂੰ
ਚੌਵੀ ਘੰਟੇ ਦੇ ਵਿੱਚ ਵਿੱਚ ਇਹਨਾਂ ਨੂੰ ਫਿਰ ਮੈਜਿਸਟ੍ਰੇਟ ਅੱਗੇ ਪੇਸ਼ ਕਰਨਾ ਹੁੰਦਾ ਤੇ ਜਿਹੜਾ ਵੀ ਕੋਈ ਜੁਰਮ ਹੈ, ਉਹਦੇ ਤਹਿਤ ਕਾਰਵਾਈ ਕਰਕੇ ਇਹਨਾਂ ਨੂੰ ਇਲਾਕਾ ਮੈਜਿਸਟ੍ਰੇਟ ਦੇ ਅੱਗੇ ਜੇ ਕਲੰਦਰਾ ਕੱਢਦੇ ਆ, ਫਿਰ ਆਪਣਾ ਐਸਡੀਐਮ ਦੇ ਅੱਗੇ ਇਹਨਾਂ ਨੂੰ ਪੇਸ਼ ਕਰਨਾ।
ਹੂੰ ਹੂੰ ਬਿਲਕੁਲ। ਮਾਨ ਸਾਹਿਬ, ਹੁਣ ਤੁਸੀਂ
ਅ, ਇੱਕ ਅਮਿਤੋਜ ਜੀ, ਇਸ ਤੋਂ ਬਾਅਦ ਕੀ ਤੁਹਾਡੀ ਕਾਰਵਾਈ ਰਹਿਣ ਵਾਲੀ ਹੈ? ਇਸ ਤੋਂ ਬਾਅਦ ਦਾ ਪਲਾਨ ਕੀ ਹੈ?
ਅਸੀਂ ਵੇਹਨੇ ਹੁਣ ਇਹ ਕੀ ਕਰਦੇ ਨੇ। ਇੱਕ ਤਾਂ ਸਭ ਤੋਂ ਪਹਿਲਾਂ ਮੈਂ ਤੁਹਾਡੇ ਰਾਹੀਂ ਸਾਰੇ ਦੇਸ਼ ਦੇ ਸਾਰੇ ਹਿਊਮਨ ਰਾਈਟਸ ਵਾਲਿਆਂ ਨੂੰ, ਇਹਨਾਂ ਦੇ ਜਿਹੜੇ ਹਾਈ ਆਫੀਸਰ ਨੇ, ਉਹਨਾਂ ਨੂੰ ਪੁੱਛਣਾ ਚਾਹੂੰਗਾ ਕਿ ਕੀ ਤੁਹਾਡੇ ਆਫੀਸਰ ਇੰਨੇ ਘੰਟੇ ਬਾਉਣ ਤੋਂ ਬਾਅਦ ਕੀ ਇੱਕ ਬਦਤਮੀਜ਼ੀ ਨਾਲ ਗੱਲ ਕਰਨਗੇ ਉਹ? ਔਰ ਫਿਰ ਅਸੀਂ ਪੁੱਛਾਂਗੇ ਬਿਨਾਂ ਕਿਸੇ ਚਾਰਜ ਤੋਂ ਫਰੇਮ ਕੀਤੇ ਤੋਂ, ਹਾਲ ਤੱਕ ਸਾਨੂੰ ਨਹੀਂ ਦੱਸਿਆ, ਸਾਹਮਣੇ ਖੜੇ ਆ ਪਿੱਛੇ, ਇਹਨਾਂ ਤੋਂ ਪੁੱਛ ਲਓ ਜਾ ਕੇ, ਪੁੱਛੋ ਇਹਨਾਂ ਤੋਂ ਜਾ ਕੇ ਕਿਹੜੇ ਚਾਰजेस ਫਰੇਮ ਕੀਤੇ ਇਹਨਾਂ ਨੇ ਉਹਦੇ ਤੇ।
ਹੂੰ ਹੂੰ
ਇਹ ਰੋਕਿਆ ਹੋਇਆ, ਇਹ ਗੈਰ ਕਾਨੂੰਨੀ ਹੈ।
ਹੂੰ ਹੂੰ
ਤੇ ਜੇ ਜਿਵੇਂ ਵਕੀਲ ਸਾਹਿਬ ਨੇ ਕਿਹਾ ਕੱਲ ਪੇਸ਼ ਕਰਨਗੇ, ਸਾਨੂੰ ਵੀ ਪਤਾ ਲੱਗ ਜੂ ਕਿਹੜੀ ਗੱਲ 'ਚ ਕੀਤਾ, ਕਿਹੜੇ ਚਾਰजेस ਫਰੇਮ ਕਰ ਰਹੇ ਤੁਸੀਂ, ਕੀ ਕੀਤਾ ਕੀ ਉਹਨੇ, ਕੀਤਾ ਕੀ ਉਹਨੇ, ਕੀ ਗੁਨਾਹ ਕੀਤਾ ਉਹਨੇ?
ਹੂੰ
ਬਾਹਰ ਖੜਾ ਸੀਗਾ ਉੱਥੇ, ਬਾਹਰ ਖੜੇ ਬੰਦੇ ਨੂੰ ਤੁਸੀਂ ਉੱਥੋਂ ਲੈ ਗਏ ਹੋ ਫੜ ਕੇ, ਕਿ ਅੰਦਰ ਜਾ ਕੇ ਉੱਥੇ ਖੜ ਕੇ ਬੋਲ ਸਕਦੇ ਨੇ ਕਿ ਭਾਈ ਵਿਧਾਨ ਸਭਾ 'ਚ ਸਾਡੀ ਗੱਲ ਕਰੋ ਬੁੱਢੇ ਨਾਲੇ ਦੀ। ਇਹ ਕਿੱਡਾ ਕੁ ਗੁਨਾਹ ਹੈ ਬਈ, ਕਿੱਡਾ ਕੁ ਗੁਨਾਹ ਹੈ? ਇੱਥੇ ਕਿੰਨੇ ਵਾਰੀ ਲੋਕ ਆਉਂਦੇ ਨੇ, ਬੋਲਦੇ ਨੇ, ਉਹਦੇ ਨਾਲ ਤੁਸੀਂ ਕਿਸੇ ਨੂੰ ਡਿਟੇਨ ਕਰ ਲਓਗੇ, ਅਰੈਸਟ ਕਰ ਲਓਗੇ?
ਹੂੰ
ਔਰ ਉੱਤੋਂ ਇਸ ਤਰ੍ਹਾਂ, ਉੱਤੋਂ ਸੈਕੰਡ ਵਿਧਾਨ ਸਭਾ ਕਾਹਦੇ ਲਈ ਹੈ?
ਵਿਧਾਨ ਸਭਾ ਬੋਲਣ ਵਾਸਤੇ ਹੀ ਹੈ।
ਸਹੀ ਗੱਲ ਕਹੀ ਇਹਨਾਂ ਨੇ, ਕਾਹਦੇ ਲਈ ਹੈ?
ਹੂੰ
ਉੱਥੇ ਲੋਕ ਆਪਦੀਆਂ ਪ੍ਰੋਬਲਮਾਂ, ਮੁਸ਼ਕਲਾਂ ਦੱਸਦੇ ਨੇ ਨਾ। ਕੀ ਹੁਣ ਇਹਨਾਂ ਕੋਲੇ ਕੋਈ ਇਹਦਾ ਹੱਲ ਨਹੀਂਗਾ ਬੁੱਢੇ ਨਾਲੇ ਦਾ?
ਉਹ ਲੱਖੇ ਲੱਖੇ ਨੂੰ ਲੈ ਕੇ ਗਏ ਨੇ ਉਸ ਪਾਸੇ ਅੰਦਰ ਨੂੰ।
ਕੌਣ
ਤੁਸੀਂ ਜਾ ਕੇ, ਉਹ ਪੁਲਿਸ ਵਾਲੇ ਲੈ ਕੇ ਗਏ ਨੇ ਲੱਖੇ ਨੂੰ।
ਕਿਹਨੂੰ?
ਐਸਐਚਓ ਐਸਐਚਓ।
ਤੁਸੀਂ ਇੱਕ ਵਾਰੀ ਕਰ ਲਓ ਗੱਲਬਾਤ, ਅਸੀਂ ਇੱਥੇ ਹੀ ਆ ਤੇ ਇਹ ਤੁਹਾਡਾ ਸੁਨੇਹਾ ਜੇ ਕੋਈ ਦੇਣਾ ਚਾਹੁੰਦੇ ਹੋ ਜਾਂਦੇ।
ਕੁਛ ਨਹੀਂ, ਇਹ ਮੈਂ ਸਾਰਿਆਂ ਨੂੰ ਕਹੂੰਗਾ, ਇਹ ਜਿਹੜਾ ਸਾਰਾ ਕੁਝ ਹੋ ਰਿਹਾ ਜੇ ਲੋਕਾਂ ਲਈ ਹੋ ਰਿਹਾ, ਅਸੀਂ ਆਪਦੇ ਕੰਮਾਂ ਲਈ ਨਹੀਂ ਤੁਰੇ ਫਿਰਦੇ।
ਲਾਈਵ ਚੱਲ ਰਿਹਾ ਸਾਰੇ ਪਾਸੇ। ਹੂੰ ਹੂੰ
ਆ ਲੱਖਾ ਵੀ ਆਪਦੇ ਕੰਮਾਂ ਲਈ ਨਹੀਂ, ਹੁਣ ਸਾਨੂੰ ਤਾਂ ਕਹਿਤਾ ਤੁਸੀਂ ਜਾਓ, ਅਸੀਂ ਨਹੀਂ ਜਾਵਾਂਗੇ, ਉਹਨੂੰ ਰੋਕੀ ਬੈਠੇ ਨੇ।
ਹੂੰ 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 ਹੂੰ
ਕਿਹੜੇ ਜੁਰਮ 'ਚ ਰੋਕਿਆ ਵੀ? ਤੁਹਾਡੀ ਗੱਲ ਕਰ ਰਿਹਾ ਉਹ, ਇਸ ਲਈ ਰੋਕਿਆ, ਇਸ ਲਈ ਡਿਟੇਨ ਕੀਤਾ।
ਹੂੰ
ਇੱਥੇ ਵੀ ਕੱਲ ਨੂੰ ਵੱਡਾ ਇਕੱਠ ਹੋਊਗਾ, ਇੱਥੇ ਧਰਨਾ ਲੱਗੂਗਾ ਔਰ ਅਸੀਂ ਇਹਨਾਂ ਦੇ ਹਾਈ ਆਫੀਸਰਸ ਨੂੰ ਵੀ ਪੁੱਛਾਂਗੇ ਔਰ ਤੁਹਾਡੇ ਰਾਹੀਂ ਵੀ ਪੁੱਛਦੇ ਹਾਂ ਕਿ ਦੱਸੂਗੇ ਇਸ ਤਰ੍ਹਾਂ ਦੀ ਬਦਤਮੀਜ਼ੀ ਦੀ ਵਜ੍ਹਾ ਕੀ ਹੈ, ਇਸ ਤਰ੍ਹਾਂ ਦੇ ਡਿਟੈਂਸ਼ਨ ਦੀ ਵਜ੍ਹਾ ਕੀ ਹੈ, ਕੀ ਆਪਦੇ ਪਾਣੀਆਂ ਦਾ ਜਿਹੜੇ ਕਿ ਕਾਲੇ ਪਾਣੀ ਨੇ ਉਹਨਾਂ ਦੀ ਗੱਲ ਕਰਨਾ ਗੁਨਾਹ ਹੈ ਕੋਈ?
ਮਤਲਬ ਚ ਵੱਡੇ ਇਕੱਠ ਦੀ ਕਾਲ ਦਿੱਤੀ ਜਾ ਸਕਦੀ ਜੇਕਰ ਨਹੀਂ ਛੱਡਿਆ ਜਾਂਦਾ।
ਵੇਣੇ ਕੀ ਕਰਦੇ ਆ? ਦੇਵਾਂਗੇ, ਕਿਉਂ ਨਹੀਂ ਦੇਵਾਂਗੇ? ਐਂ ਕਿਵੇਂ ਕਰ ਲੈਣਗੇ ਯਾਰ? ਇਹ ਕੋਈ ਗੱਲ ਹੋਈ? ਕੋਈ ਗੱਲ ਤਾਂ ਦੱਸੋ, ਹੋਇਆ ਕੀ ਹੈ? ਜਦੋਂ ਅਸੀਂ ਕਰਾਂਗੇ ਨਾ ਬੰਦ ਉੱਥੇ ਫੜ ਲਿਓ ਜੇ ਸਾਨੂੰ, ਉਹ ਵੀ ਕਰਾਂਗੇ, ਪਰ ਹੁਣ ਤਾਂ ਕੋਈ ਗੱਲ ਹੀ ਨਹੀਂ ਹੋਈ ਹੈ ਕਿ ਹੁਣ ਜੋ ਬਦਤਮੀਜ਼ੀ ਹੋਈ ਹੈ ਉਹਦਾ ਰੀਜ਼ਨ ਕੀ ਹੈ? ਹੁਣ ਜੋ ਉਹਨੂੰ ਡਿਟੈਂਸ਼ਨ ਕੀਤੀ ਗਈ ਵਜ੍ਹਾ ਕੀ ਹੈ? ਇਹਨਾਂ ਤੋਂ ਕਿਹੜੇ ਚਾਰਜੇਸ ਫਰੇਮ ਕੀਤੇ ਜਾਂਦੇ? ਕੋਈ ਨਹੀਂ, ਦੱਸਾਂਗੇ। ਹਾਈ ਆਫੀਸਰ ਤੋਂ ਪੁੱਛੋ, ਕਿਹੜਾ ਹਾਈ ਆਫੀਸਰ ਅੱਗੋਂ ਲੈ ਰਿਹਾ ਆਰਡਰ ਹੈ ਸਰਕਾਰ ਤੋਂ? ਸਰਕਾਰ ਦੇ ਕਹਿਣ ਤੇ ਹੋ ਰਿਹਾ ਸਾਰਾ ਕੁਝ, ਅਦਰਵਾਈਜ਼ ਕਿਉਂ ਹੋਊਗਾ? ਕੋਈ ਤਾਂ ਰੀਜ਼ਨ ਹੈ ਪਿੱਛੇ ਸਾਰਾ ਕੁਝ ਕਾਸੇ ਦੇ, ਕੀ ਰੀਜ਼ਨ ਹੈ? ਸੋ ਮੈਂ ਸਾਰਿਆਂ ਨੂੰ ਕਹੂੰਗਾ, ਤੁਹਾਨੂੰ ਲੋਕਾਂ ਨੂੰ, ਕਿ ਜਿੰਨਾ ਚਿਰ ਆਪਾਂ ਇਹੋ ਜਿਹੀਆਂ ਗੱਲਾਂ ਤੇ ਰਿਐਕਟ ਨਹੀਂ ਕਰਾਂਗੇ, ਇਹ ਆਪਦੀ ਉਹੀ ਜਿਹੜੀ ਵਰਦੀ ਵਾਲੀ ਧੌਂਸ ਜਮਾਉਣਗੇ, ਇਹੀ ਸਰਕਾਰ ਆਪਦੀ ਧੌਂਸ ਜਮਾਊਗੀ।
ਬਿਲਕੁਲ ਠੀਕ ਹੈ,
ਕਿਸੇ ਵੀ ਬੰਦੇ ਨੂੰ ਫੜ ਕੇ ਅੰਦਰ ਪਾ ਦਿਓ ਤਾਂ ਜੋ ਕੋਈ ਵੀ ਤੁਹਾਡੇ ਹੱਕਾਂ ਲਈ ਲੜੇ ਨਾ, ਕੋਈ ਇਹ ਨਾ ਕਵੇ ਕਿ ਪਾਣਾ ਕਾਲਾ ਪਾਣੀ ਗਲਤ ਹੈ ਜਿਹਦੇ ਨਾਲ ਲੋਕ ਮਰ ਰਹੇ ਨੇ। ਉਹਦੀ ਗੱਲ ਨਹੀਂ ਹੋ ਸਕਦੀ ਇੱਥੇ, ਬਾਕੀ ਸਾਰੀਆਂ ਗੱਲਾਂ ਹੋ ਸਕਦੀਆਂ।
ਬਿਲਕੁਲ।
ਹੁਣ ਪੰਜ ਵੱਜ ਚੁੱਕੇ ਨੇ ਜੀ।
ਹਾਂਜੀ, ਛੇ ਵੱਜ ਗਈ।
ਅਹ ਸਵੇਰੇ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ ਹਜੇ ਤੱਕ ਕੋਈ ਡੀਡੀਆਰ ਕਾਗਜ਼ਾਂ ਦੇ ਵਿੱਚ ਨਹੀਂ ਪਾਈ ਗਈ।
ਛੇ ਵਜੇ ਹੈ,
ਹੂੰ
ਇਹ ਇਹ ਇਲੀਗਲ ਡਿਟੈਂਸ਼ਨ ਹੈ।
ਹੂੰ
ਪਹਿਲਾਂ ਡੀਡੀਆਰ ਹੋਣੀ ਚਾਹੀਦੀ ਸੀ, ਉਸ ਤੋਂ ਬਾਅਦ ਡਿਟੈਂਸ਼ਨ ਦੇ ਵਿੱਚ ਰੱਖਿਆ ਜਾਣਾ ਬਣਦਾ ਹੁੰਦਾ।
ਹੂੰ ਉਹ ਲੱਖਾ ਸਿਧਾਣਾ ਬਾਹਰ ਆ ਗਏ ਨੇ।
ਕਿਹੜੀ ਗੱਲੋਂ ਪਾਈ ਹੈ ਦੱਸੋ?
ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆ ਕਿ ਲੱਖਾ ਸਿਧਾਣਾ ਬਾਹਰ ਆ ਚੁੱਕਾ।
ਸੋ ਇਸ ਸਮੇਂ ਦੀ ਤਸਵੀਰ, ਲੱਖਾ ਸਿਧਾਣਾ ਵੀ ਬਾਹਰ ਆਏ ਨੇ, ਤਾਂ ਗੱਲਬਾਤ ਕਰਦੇ ਆ ਬਾਈ ਹੋਰਾਂ ਨਾਲ।
ਕੀ ਆਂਦੇ ਹੁਣ?
ਲੱਖਾ ਸਿਧਾਣਾ ਇਸ ਸਮੇਂ ਸੈਕਟਰ ਤਿੰਨ ਜਿਹੜਾ ਥਾਣੇ ਤੋਂ ਬਾਹਰ ਆਏ ਨੇ, ਤਾਂ
ਆ ਜਾ ਬਾਈ ਜਸਕੀਤ ਖੜ।
ਅੱਛਾ ਲੱਖੇ ਬਾਈ, ਕਾਫੀ ਟਾਈਮ ਤੋਂ ਤੁਹਾਨੂੰ ਅੰਦਰ ਰੱਖਿਆ ਸਵੇਰ
ਬਾਈ ਬਾਈ ਤੁਸੀਂ ਹੁਣ
ਹਾਂ, ਅਸੀਂ ਸਵੇਰ ਤੋਂ ਹੀ ਸਾਰੇ ਅੰਦਰ ਆ ਹਨਾ, ਤੇ ਫਿਰ ਇਹਨਾਂ ਨੂੰ ਇੱਕ ਵਾਰੀ ਬਾਈ ਵਰਗੇ ਨੂੰ, ਵਰਗੇ ਨੂੰ, ਕੀ ਕਰਦੇ ਨੇ, ਕਹਿੰਦੇ ਚਲੇ ਜਾਓ, ਤੇ ਸਾਨੂੰ ਇਹਨਾਂ ਨੇ ਹੁਣ ਮਿਲ ਪਏ।
ਤੋਂ। ਹੂੰ
ਪਰ ਹੈਰਾਨੀਜਨਕ ਗੱਲ ਇਹ ਆ ਵੀ ਅਸੀਂ ਤੜਕੇ ਸਾਢੇ ਨੌ ਦੇ ਲੈ ਕਰੀਬ ਤੋਂ ਲੈ ਕੇ ਇੱਥੇ ਬੰਦ ਆ। ਅਸੀਂ ਇੱਥੇ ਅੱਜ ਇਹ ਸਵਾਲ ਪੁੱਛਣ ਆਏ ਸੀਗੇ, ਕਿਉਂਕਿ ਜਿਹੜੀਆਂ ਬਾਨਵੇਂ ਲਾਸ਼ਾਂ ਨੇ ਉਹ ਤਾਂ ਉੱਥੇ ਮੁੱਖ ਮੰਤਰੀ ਦੇ ਚੁਟਕਲੇ ਕਹਾਣੀਆਂ ਸੁਣ ਕੇ ਮੁੜ ਜਾਂਦੇ ਆ, ਉਹਦਾ ਕੁਝ ਕਰਨਾ ਨਹੀਂ ਹੈ, ਨਾ ਕੋਈ ਸਵਾਲ, ਨਾ ਪੰਜਾਬ ਦੇ ਮੁੱਦੇ ਤੇ ਗੱਲ ਹੋਣੀ ਆ। ਕੱਲ ਇੱਕ ਸਵਾਲ ਉੱਠਿਆ ਸੀਗਾ, ਮਨਪ੍ਰੀਤ ਇਆਲੀ ਜੀ ਵੱਲੋਂ ਇੱਕ ਸਵਾਲ ਉਠਾਇਆ ਗਿਆ ਸੀ, ਬੁੱਢੇ ਦਰਿਆ ਦੇ ਵਿੱਚ ਜੋ ਜ਼ਹਿਰਾਂ ਪਾ ਰਹੇ ਆ ਉਹਦੇ ਬਾਰੇ ਇਹਦੇ ਬਹਿਸ ਹੋਣੀ ਚਾਹੀਦੀ ਹੈ। ਤਾਂ ਮੁੱਖ ਮੰਤਰੀ ਨੇ ਕਈ ਪਿੰਡਾਂ ਦੇ ਨਾਂ ਗਿਣਾਏ ਕਿ ਮੈਂ ਉੱਥੇ ਜਾਂਦਾ ਰਿਹਾ ਜੀ, ਉੱਥੇ ਲੋਕ ਵੀਲ ਚੇਅਰ ਤੇ ਫਿਰਦੇ ਆ, ਬਹੁਤ ਮਾੜਾ ਹਾਲ ਆ। ਮੈਂ ਇਹ ਪੁੱਛਣਾ ਆਇਆ ਸੀ ਵੀ ਇੱਕ ਮੁੱਖ ਮੰਤਰੀ ਆ, ਤੇਰੇ ਕੋਲੇ ਹੱਲ ਆ ਮਸਲੇ ਦਾ, ਤੂੰ ਤਿੰਨ ਸਾਲ ਤੋਂ ਲਗਾਤਾਰ ਮੁੱਖ ਮੰਤਰੀ ਆ, ਤੂੰ ਕੋਈ ਵਿਰੋਧੀ ਧਿਰ ਦਾ ਲੀਡਰ ਆ, ਤੂੰ ਕੋਈ ਆਮ ਐਮਐਲਏ ਆ, ਜਿਹੜਾ ਤੂੰ ਉਹੀ ਸਵਾਲ ਲੋਕਾਂ ਦੇ ਸਵਾਲ ਦੇ ਸਵਾਲ ਹੀ ਕਰ ਰਿਹਾ, ਹੱਲ ਨਹੀਂ ਕਰ ਰਿਹਾ। ਸੋ ਇਸ ਲਈ ਅੱਜ ਅਸੀਂ ਇਕੱਠੇ ਹੋ ਕੇ ਆਏ ਸੀਗੇ ਸਾਰੇ ਵਿੱਚ ਵਿਧਾਨ ਸਭਾ ਦੇ ਵਿੱਚ ਇਹਨਾਂ ਦੇ ਅਸੀਂ ਇਹ ਸਵਾਲ ਹੀ ਪੁੱਛਣੇ ਆ ਜਾ ਕੇ। ਪਰ ਉੱਥੇ ਇਹ ਸਾਰਾ ਮਾਹੌਲ ਜੋ ਦੇਖਿਆ, ਸਾਨੂੰ ਅੰਦਰ ਆਉਣ ਤੇ ਇਹਨਾਂ ਨੇ ਨਾਲ ਹੀ ਨਾਲ ਇੱਥੇ ਅਰੈਸਟ ਕਰਕੇ ਤੇ ਸਾਨੂੰ ਥਾਣਾ ਨੰਬਰ ਤਿੰਨ ਤੇ ਲਿਆਏ ਆ। ਸੋ ਪੰਜਾਬ ਦੇ ਲੋਕੋ, ਹੁਣ ਤੁਹਾਡੇ ਕੋਲ ਇਹੀ ਅਪੀਲ ਆ ਵੀ ਇਹੀ ਧੱਕਾ ਇਹ ਹੋਣਾ, ਹਲੇ ਤਾਂ ਹੋਰ ਹੋਣਾ, ਹਲੇ ਤਾਂ ਆਪਾਂ ਬੰਨ ਮਾਰਨਾ ਉਹ ਜ਼ਹਿਰਾਂ ਨੂੰ, ਉਹ ਬੰਨ ਮਾਰਨ ਲਈ ਤਿਆਰ ਰਹੋ, ਤਕੜੇ ਰਹੋ ਭਰਾਵੋ। ਜੇ ਤੁਸੀਂ ਆਪਣੀਆਂ ਨਸਲਾਂ, ਆਪਣੇ ਜਵਾਕ ਇਹਨਾਂ ਜ਼ਹਿਰਾਂ ਤੋਂ ਬਚਾਉਣਾ ਚਾਹੁੰਦੇ ਆ, ਇਹਨਾਂ ਦੇ ਪੱਲੇ ਕੱਖ ਨਹੀਂ। ਇਹਦਾ ਅੱਜ ਵੀ ਮੈਂ ਦੇਖ ਹੀ ਰਿਹਾ ਸੀਗਾ, ਇੱਥੇ ਬੈਠੇ ਸੁਣ ਰਹੇ ਸੀਗੇ, ਚੱਲ ਰਿਹਾ ਸੀ ਵਿਧਾਨ ਸਭਾ ਦਾ ਸੈਸ਼ਨ ਜਿਹੜਾ, ਵੀ ਕਿਵੇਂ ਉੱਥੇ ਇਹ ਵਿਰੋਧੀਆਂ ਦੇ ਉੱਤੇ ਤੰਜ ਕਸੀ ਜਾਂਦਾ, ਕਿਵੇਂ ਉਹੀ ਗੱਲਾਂ ਭੱਜ ਭੱਜ ਪੈਂਦਾ ਇੱਕ ਦੂਜੇ ਨੂੰ, ਮੁੱਦੇ ਦੀ ਗੱਲ ਕੋਈ ਵੀ ਨਹੀਂ ਹੋਈ। ਸੋ ਪਰ ਪੰਜਾਬ ਦੇ ਲੋਕਾਂ ਨੂੰ ਅਪੀਲ ਇਹ ਕਰਦੇ ਆ ਕਿ ਇਹ ਤੁਸੀਂ ਪੈਰ ਜੁੱਤੀ ਨਾ ਪਾਇਆ ਕਰੋ। ਤੇ ਬਾਈ ਬਾਈ ਵੀ ਅੰਦਰ ਗਰਮ ਹੋ ਗਿਆ ਸੀਗਾ ਕਾਫੀ ਅੱਜ, ਤੇ ਤਲਖ ਕਲਾਮੀ ਵੀ ਹੋਈ ਆ, ਤਲਖ ਕਲਾਮੀ ਇਸ ਗੱਲ ਦੀ ਹੋਈ।
ਉਹ ਫਿਕਰ ਸੀ ਤੁਹਾਡਾ ਇਹਨਾਂ ਨੂੰ ਵੀ ਤੁਹਾਨੂੰ ਡਿਟੇਨ ਕੀਤਾ ਹੋਇਆ ਕਿ ਸਾਨੂੰ ਕਹਿ ਰਹੇ ਕਿ ਚਲੇ ਜਾਓ,
ਤੁਸੀਂ ਤੁਸੀਂ ਬਿਲਕੁਲ ਨਹੀਂ, ਅਸੀਂ ਅਸੀਂ ਸਾਰੇ ਹਿੱਸਾ ਯਾਰ, ਅਸੀਂ ਇਹ ਥੋੜੀ ਆ ਵੀ ਅਸੀਂ ਅੱਡੋ ਅੱਡੀ ਥੋੜੇ ਆ।
ਤੁਹਾਡਾ ਫਿਕਰ ਕਰ ਰਹੇ ਸੀ। ਹੂੰ ਹੂੰ
ਹੁਣ ਇਹ ਥੋੜੀ ਆ ਵੀ ਇਹਨਾਂ ਨੂੰ ਕਹਿਣਗੇ ਤੁਸੀਂ ਜਾਓ ਤੇ ਲੱਖੇ ਰੱਖ ਲੈਂਦੇ ਆ, ਜਾਂ ਮੈਨੂੰ ਕਹਿਣਗੇ ਵੀ ਤੂੰ ਜਾ ਵੜਾ, ਅਸੀਂ ਮਤੋਜ ਨੂੰ ਜਾਂ ਕਿਸੇ ਹੋਰ ਤੁਹਾਡੇ ਬੰਦੇ ਰੱਖ ਲੈਂਦੇ ਆ।
ਹੂੰ ਹੂੰ
ਇਹ ਨਹੀਂ ਹੋਊਗਾ। ਜੇ ਅੰਦਰ ਭੇਜਣਗੇ ਤਾਂ ਵੀ ਇਕੱਠੇ ਜਾਵਾਂਗੇ, ਜੇ ਛੱਡਣਗੇ ਤਾਂ ਵੀ।
ਹੂੰ
ਇਸ ਕਰਕੇ ਉਹਨਾਂ ਨੇ ਹੁਣ ਜਿਹੜਾ ਇਹ ਛੱਡਿਆ ਇੱਕ ਵਾਰੀ ਤੇ, ਪਰ ਦੁਬਾਰਾ ਫਿਰ ਅਸੀਂ ਅਪੀਲ ਕਰਦੇ ਹਾਂ, ਪੰਦਰਾਂ ਸਤੰਬਰ ਤੱਕ ਜੇ ਹੱਲ ਨਹੀਂ ਹੁੰਦਾ ਮਸਲੇ ਦਾ, ਭਰਾਵੋ ਤਿਆਰ ਰਹੋ, ਡਟੇ ਰਹੋ, ਇਹਨਾਂ ਦੇ ਪੱਲੇ ਕੱਖ ਨਹੀਂ।
ਹੂੰ ਹੂੰ
ਸਭ ਤੋਂ ਮੈਂ ਬਾਰ-ਬਾਰ ਕਹਿਣਾ ਕਿ ਇਹੋ ਜਿਹਾ ਮੁੱਖ ਮੰਤਰੀ ਤੁਸੀਂ ਦੇਖਣੇ ਨਹੀਂ, ਇਹਨਾਂ ਨਿਖਿੱਧ ਤੇ ਨਿਕੰਮਾ ਮੁੱਖ ਮੰਤਰੀ ਆ, ਮੁੱਦੇ ਦੀ ਗੱਲ ਹੀ ਨਹੀਂ ਕਰ ਰਿਹਾ। ਅਸੀਂ ਸਾਰੇ ਹੀ ਸੀਗੇ, ਮੈਂ ਤਾਂ ਨਹੀਂ ਸੀ, ਸਾਰੀ ਸਾਰੀ ਟੀਮ ਸੀਗੀ। ਕੁਲਤਾਰ ਸਿੰਘ ਸੰਧਵਾਂ ਸਪੀਕਰ ਨੂੰ ਮਿਲਿਆ ਜਾ ਕੇ, ਅੱਜ ਤੋਂ ਮਹੀਨਾ ਹੋ ਗਿਆ ਹੋਣਾ ਬਾਈ,
ਹੂੰ
ਹਾਂ, ਦੋ ਮਹੀਨੇ ਦੋ ਮਹੀਨੇ ਹੋ ਗਏ।
ਮਹੀਨਾ, ਵੀ ਤੁਸੀਂ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਉਠਾਓ।
ਹੂੰ
ਤੇ ਉਹ ਗੱਲ ਸਪੀਕਰ ਸਾਹਿਬ ਜਦੋਂ ਇੱਕ ਮਤਲਬ ਕਿ ਅਲੀ ਸਾਹਿਬ ਵੱਲੋਂ ਤੇ ਹੋਰ ਖਹਿਰਾ ਜੀ ਵੱਲੋਂ, ਪ੍ਰਗਟ ਸਿੰਘ ਵੱਲੋਂ ਸਵਾਲ ਉਠਾਇਆ ਤੇ ਬਿਠਾ ਦਿੰਦੇ ਆ ਕਿ ਵੀ ਤੁਸੀਂ ਜੀ ਇੱਕ ਕਮੇਟੀ ਬਣੀ ਹੋਈ ਆ ਜੀ ਬੁੱਢੇ ਦਰਿਆ ਤੇ, ਤੇ ਉਹ ਤੁਸੀਂ ਉਹਦੇ ਮੈਂਬਰ ਹੋ ਜੀ।
ਹੂੰ
ਕਮੇਟੀਆਂ ਦੇ ਪੱਲੇ ਕੀ ਹੈ? ਪੱਲੇ ਤੁਹਾਡੇ ਮੁੱਖ ਮੰਤਰੀ ਦੇ ਨਹੀਂ ਹੈਗਾ ਕੁਝ।
ਹੂੰ
ਸੋ ਇਸ ਕਰਕੇ ਲੋਕਾਂ ਨੂੰ ਅਪੀਲ ਹੈ ਕਿ ਆਓ ਯਾਰ ਆਪਾਂ ਉੱਠ ਕੇ, ਬਹੁਤ ਵੱਡਾ ਤੇ ਗੰਭੀਰ ਮਸਲਾ। ਪਰ ਅਸੀਂ ਅੱਗੇ ਪੰਜਾਬੀ ਬੋਲੀ ਲਈ ਇੱਥੇ ਆਏ ਸੀਗੇ, ਉਦੋਂ ਫੜ ਕੇ ਸਾਨੂੰ ਐਂ ਹੱਥਾਂ ਤੱਕ ਰੱਖਿਆ ਗਿਆ, ਹੁਣ ਸਾਨੂੰ ਇੱਥੇ ਹੱਥਾਂ ਤੱਕ ਰੱਖਿਆ ਗਿਆ।
ਹੂੰ
ਕੋਈ ਗੱਲ ਨਹੀਂ, ਅਸੀਂ ਤਾਂ ਇੱਥੋਂ ਸਾਨੂੰ ਜੇਲ੍ਹ ਵੀ ਭੇਜ ਦੇਣਗੇ, ਕੋਈ ਮੁਕੱਦਮਾ ਵੀ, ਇਹੀ ਇਹੀ ਇਹਨਾਂ ਵਾਲੇ ਸਮੇਂ 'ਚ ਇਹਨਾਂ ਕੋਲ ਇਹੀ ਕੁਛ ਹੈ, ਮੁਕੱਦਮਾ ਵੀ ਕਰ ਸਕਦੇ ਆ, ਕੋਈ ਹੋਰ ਝੂਠਾ ਮੂਠਾ ਜੇਲ੍ਹਾਂ 'ਚ ਵੀ ਬੰਦ ਕਰ ਸਕਦੇ ਆ। ਪਰ ਅਸੀਂ ਲੋਕਾਂ ਨੂੰ ਕਹਿੰਦੇ ਤਿਆਰ ਰਹੋ, ਤਕੜੇ ਰਹੋ। ਜੇ ਇਹ ਬੰਨ ਨਾ ਮਾਰਿਆ, ਤੁਹਾਡੀਆਂ ਨਸਲਾਂ ਬਿਲਕੁਲ ਖਤਮ ਹੈ, ਫਿਰ ਤੁਹਾਡੀਆਂ ਯਾਰਾਂ ਭੁੱਲ ਜੇ ਵੀ ਦਰਿਆਵਾਂ ਤੋਂ ਪੈਣ ਵੱਜ ਜਾਣ।
ਜਦੋਂ ਕੋਈ ਜਵਾਬ ਨਹੀਂ ਨਾ ਹੁੰਦਾ, ਉਦੋਂ ਇਸ ਤਰ੍ਹਾਂ ਦੀ ਗੱਲ ਕਰਦੇ ਨੇ। ਸਪੀਕਰ ਨੂੰ ਅਸੀਂ ਜਵਾਬ ਪੁੱਛਣ ਆਏ ਸੀ ਕਿ ਜਦੋਂ ਤੁਸੀਂ ਸਾਨੂੰ ਕਿਹਾ ਕਿ ਨੈਕਸਟ ਸੈਸ਼ਨ ਦੇ ਵਿੱਚ ਅਸੀਂ ਬਹਿਸ ਕਰਾਵਾਂਗੇ, ਤਾਂ ਤੁਸੀਂ ਬਹਿਸ ਕਿਉਂ ਨਹੀਂ ਕਰ ਰਹੇ? ਜੇ ਇਹ ਗੱਲ ਪੁੱਛਣੀ, ਉੱਥੇ ਖੜ ਕੇ ਗੱਲ ਕਰਨੀ ਗਲਤ ਹੈ? ਔਰ ਆਈ ਜਿਹੜੀ ਬਦਤਮੀਜ਼ੀ ਹੋਈ ਪਹਿਲਾਂ, ਇਹਨੂੰ ਆਂਹਦੇ ਰੋਕਾਂਗੇ, ਹੁਣ ਦੱਸ ਤਾਂ ਦਿਓ ਛੱਡ ਕਿਉਂ ਦਿੱਤਾ ਫਿਰ?
ਹੂੰ
ਪਹਿਲਾਂ ਡਿਟੈਂਸ਼ਨ ਕਿਹੜੀ ਗੱਲ ਦੀ ਸੀ, ਹੁਣ ਛੱਡਿਆ ਕਿਹੜੀ ਗੱਲੋਂ?
ਕੀ ਸੰਕੇਤ ਦੇਣਾ ਚਾਹੁੰਦੇ ਹੋ ਤੁਸੀਂ ਸਾਨੂੰ?
ਸਰਕਾਰਾਂ ਅਸਲ ਵਿੱਚ ਬਹੁਤ ਮਾੜਾ ਹਾਲ ਆ ਬਾਈ, ਬਹੁਤ ਬੁਰਾ ਹਾਲ ਆ ਯਾਰ।
ਇਹ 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 ਹੈ ਸਰਕਾਰਾਂ ਦਾ ਕੰਮ, ਇਹ ਹੈ ਰਵੱਈਆ।
ਦੇਖੋ, ਜਿਹੜੀ ਵਿਰੋਧੀ ਧਿਰ ਦੀ ਭੂਮਿਕਾ ਉਹ ਲੋਕਾਂ ਨੂੰ ਨਿਭਾਉਣੀ ਪੈ ਰਹੀ ਹੈ। ਜਿਹੜੇ ਅਸੀਂ ਅੱਜ ਦੇ ਸੈਸ਼ਨ ਦੇ ਬਾਹਰ, ਵਿਧਾਨ ਸਭਾ ਦੇ ਬਾਹਰ ਆਏ ਸਵਾਲ ਕਰਨ, ਉਹਦਾ ਜਿਹੜੇ ਵਿਰੋਧੀ ਉਹਨਾਂ ਨੂੰ ਕਰਨੇ ਚਾਹੀਦੇ ਆ। ਉਹ ਸਾਰੇ ਚੁੱਪ ਕਰ ਜਾਣ, ਠੀਕ ਹੈ, ਇੱਕ ਦੋ ਸਵਾਲ ਉਠਾਉਂਦੇ, ਬਾਕੀ ਤਾਂ ਚੁੱਪ ਕਰਕੇ ਟਾਈਮ ਪਾਸ। ਤਿੰਨ ਦਿਨਾਂ ਦਾ ਸੈਸ਼ਨ ਆ, ਇੱਕ ਦਿਨ ਸੰਵਿਧਾਨ ਲੰਘ ਗਿਆ, ਇੱਕ ਦਿਨ ਲੜ ਲੜਾ ਕੇ ਲੰਘਾ ਦੇਣਗੇ, ਬਸ ਗੱਲ ਖਤਮ ਆ, ਲੋਕਾਂ ਦੇ ਮੁੱਦੇ ਖਤਮ ਆ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ।
ਬਿਲਕੁਲ, ਇਹ ਤਸਵੀਰਾਂ।
ਸੋ ਦੋਸਤੋ, ਲੱਖਾ ਸਿਧਾਣਾ ਤੇ ਉਹਨਾਂ ਦੇ ਸਾਥੀਆਂ ਨੂੰ ਇਸ ਤਰ੍ਹਾਂ ਪੁਲਿਸ ਵੱਲੋਂ ਡਿਟੇਨ ਕੀਤੇ ਜਾਣ ਨੂੰ ਤੁਸੀਂ ਕੀ ਸਹੀ ਮੰਨਦੇ ਹੋ ਜਾਂ ਫਿਰ ਗਲਤ? ਕੀ ਤੁਹਾਨੂੰ ਵੀ ਲੱਗਦਾ ਹੈ ਕਿ ਲੱਖਾ ਸਿਧਾਣਾ ਅਤੇ ਉਹਨਾਂ ਦੇ ਸਾਥੀਆਂ ਨੂੰ ਪੁਲਿਸ ਵੱਲੋਂ ਇਸ ਤਰ੍ਹਾਂ ਡਿਟੇਨ ਕਰਕੇ ਗਲਤ ਕੀਤਾ ਗਿਆ ਹੈ? ਯੈਸ ਜਾਂ ਨੋ ਦੇ ਵਿੱਚ ਤੁਸੀਂ ਜ਼ਰੂਰ ਆਪਣੀ ਰਾਏ ਦੱਸੋ ਕਮੈਂਟਾਂ ਦੇ ਵਿੱਚ। ਅਤੇ ਲੱਖਾ ਸਿਧਾਣਾ ਦੁਆਰਾ ਜੋ ਪੰਜਾਬ ਦੇ ਪਾਣੀਆਂ ਦੇ ਲਈ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਉਸ ਬਾਰੇ ਤੁਹਾਡੇ ਕੀ ਵਿਚਾਰ ਹਨ? ਉਸ ਬਾਰੇ ਵੀ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ। ਧੰਨਵਾਦ।